ਲਓ ਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਾਰਾ ਠੀਕ ਠਾਕ ਮੈਂ ਦੋਸਤੋ ਅੱਜ ਆਏ ਹੋਏ ਹਾਂ ਜੀ Longowal Bakra Mandi ਦੇ ਵਿੱਚ। ਬਾਈ ਜੀ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ ਆਪਾਂ ਪੱਠਾਂ ਤੇ ਬੱਕਰਿਆਂ ਦੇ ਰੇਟ ਬਾਈ ਜੀ, ਨਿੱਕੇ ਨਿੱਕੇ ਬੱਚਿਆਂ ਦੇ, ਯਾਨੀ ਕਿ ਡੇਢ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ ਤੱਕ ਦੇ ਬੱਚਿਆਂ ਦੇ, ਠੀਕ ਹੈ ਜੀ। ਕਿਉਂਕਿ ਬਹੁਤ ਵੀਰਾਂ ਦੇ ਕਮੈਂਟ ਆ ਰਹੇ ਸੀ ਵੀ ਬਾਈ ਅਸੀਂ ਬੱਚਿਆਂ ਤੋਂ ਕੰਮ ਸਟਾਰਟ ਕਰਨਾਗਾ ਤੇ ਸਾਨੂੰ ਰੇਟ ਦੱਸੋ ਵੀ ਬੱਚਿਆਂ ਦੇ ਰੇਟ ਕੀ ਨੇ ਨਾ, ਕਿੰਨੇ ਕੁ ਰੁਪਏ ਦਾ ਬੱਚਾ ਚੰਗੀ ਕੁਆਲਿਟੀ ਦਾ ਜਾਂ ਫਿਰ ਬਾਈ ਜੀ ਕਾਟੂ ਬਰੀਡ ਹੈ ਨਾ, ਕਿੱਦਾਂ ਦਾ ਮਿਲ ਜਾਂਦਾ ਹੈਗਾ। ਤੁਹਾਨੂੰ ਸਾਰੇ ਤਰ੍ਹਾਂ ਦੇ ਬੱਚੇ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਬਣੇ ਰਹੋ, ਠੀਕ ਹੈ ਜੀ। ਤੇ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਹੋਰ ਵੀਰਾਂ ਤੱਕ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਰੇਟ ਦਾ ਪਤਾ ਲੱਗ ਸਕੇ। ਲੌਂਗੋਵਾਲ ਮੰਡੀ 'ਚ ਖੜਿਆ ਬਾਈ ਜੀ, ਇਕੱਠ ਦੇਖ ਸਕਦੇ ਹੋ ਨਾ, ਇਕੱਠ ਪੂਰਾ ਬਾਈ ਜੀ। ਇਹ ਹੁੰਦੀ ਹੈਗੀ ਤਿੰਨ ਤੇਰਾਂ ਤੇ ਛੱਬੀ ਤਰੀਕ ਨੂੰ, ਜ਼ਰੂਰ ਪਹੁੰਚਿਆ ਕਰੋ ਬਾਈ ਜੀ ਹਰੇਕ ਤਰ੍ਹਾਂ ਦਾ ਮਾਲ ਖਰੀਦਣ ਦੇ ਲਈ, ਠੀਕ ਹੈ ਜੀ। ਵੱਡੀਆਂ ਬੱਕਰੀਆਂ, ਖੱਸੀ ਬੱਕਰੇ, ਆਂਡੂ ਬੱਕਰੇ, ਬੱਚੇ, ਹਰੇਕ ਤਰ੍ਹਾਂ ਦਾ ਮਾਲ ਇੱਥੇ ਮਿਲਦਾ ਗਾ। ਚਲੋ ਹੁਣ ਮੰਡੀ ਦੇ ਵਿੱਚ ਚੱਲਦੇ ਆਂਗੇ, ਗੇੜਾ ਦੇ ਕੇ ਤੁਹਾਨੂੰ ਦਿਖਾਉਂਦੇ ਵੀ ਕੀ ਰੇਟ ਆ ਬੱਚਿਆਂ ਦਾ ਤੇ ਬੱਕਰਿਆਂ ਦਾ। ਆਜੋ। ਲੈ ਵੀ ਇੱਕ ਮੁੰਡਾ ਆਇਆ ਹੈਗਾ ਭੰਮਾਵਤੀ ਤੋਂ, ਗੱਲਬਾਤ ਕਰ ਦਾਂਗੇ। ਬਾਈ ਕੀ ਹਾਲ ਨੇ?
ਵਧੀਆ ਜੀ, ਵਧੀਆ, ਠੀਕ
ਬਹਿ ਜਾ ਥੱਲੇ। ਠੀਕ ਠਾਕ ਆ?
ਵਧੀਆ ਜੀ।
ਠੀਕ ਆ। ਕਿੰਨੇ ਬੱਚੇ ਲੈ ਕੇ ਆਇਆ?
ਚਾਰ ਨਗ ਲਗੇ ਜੀ।
ਲੈ ਵੀ ਚਾਰ ਨਾਗੜੇ ਨਾ, ਇੱਥੋਂ ਸਟਾਰਟ ਕਰਦੇ ਆਪਾਂ। ਦੱਸ ਬਈ ਇਹਦੇ ਬਾਰੇ ਕੀ ਆ ਇਹ?
ਪੱਠ ਹੈ ਜੀ।
ਪੱਠ ਹੈਗੀ? ਇਹ ਵੀ ਪੱਠ ਆ ਨਾ, ਚੰਗੀ ਕੁਆਲਿਟੀ ਦੇ ਵਿੱਚ ਹੈਗੀ। ਨੱਕ ਨਕੌੜਾ ਦੇਖ ਸਕਦੇ ਹੋ। ਕਰੀ ਮਾੜਾ ਜਿਹਾ ਨੇੜੇ ਕਰੀ। ਲੈ ਵੀ ਤੁਹਾਨੂੰ ਦਿਖਾਉਣੇ ਆ ਬਾਈ, ਪੱਠ ਚੰਗੀ ਕੁਆਲਿਟੀ ਦਾ, ਚਿੱਟੀ ਆ ਬਾਈ ਜੀ, ਚਿੱਟੀਆਂ ਅੱਖਾਂ ਦੇ ਵਿੱਚ ਆ ਤੇ ਚਿੱਟੀ ਪੱਠ ਹੈਗੀ, ਬਲੈਕ ਚਮੜੀ ਆ ਬਾਈ, ਠੀਕ ਆ, ਗੁਲਾਬੀ ਚਮੜੀ ਨਹੀਂ ਹੈਗੀ, ਬਲੈਕ ਚਮੜੀ ਦੇ ਵਿੱਚ ਹੈਗੀ। ਕਿੰਨੇ ਮਹੀਨੇ ਦੇ ਕਿਹਾ ਹੈ?
ਇਹ ਬਣੀ ਸਾਢੇ ਕੁ ਪੰਜ ਮਹੀਨੇ ਦੀ ਹੈ।
ਅੱਖਾਂ ਸਾਢੇ ਕੁ ਪੰਜ ਮਹੀਨਿਆਂ ਦੀ ਆ, ਠੀਕ ਆ। ਕਿੰਨੇ ਰੁਪਈਏ?
ਇਹਦਾ ਗਿਆਰਾਂ ਹਜ਼ਾਰ ਮੰਗਦੇ।
ਗਿਆਰਾਂ ਹਜ਼ਾਰ ਰੁਪਏ। ਲੈ ਵੀ ਗਿਆਰਾਂ ਹਜ਼ਾਰ ਰੁਪਈਆ ਹੈਗਾ। ਕਿੰਨੇ ਰੁਪਏ ਲੱਗ ਗਏ?
ਲੱਗਿਆ ਤਾਂ ਜੀ ਅੱਠ ਕੁ ਹਜ਼ਾਰ ਹੈ ਜੀ।
ਲੈ ਵੀ ਅੱਠ ਕੁ ਹਜ਼ਾਰ ਰੁਪਏ ਲੱਗ ਗਿਆ ਇਹਦੇ ਨਾ। ਤੇ ਆਹ ਇਹ ਥੋੜਾ ਦੇਸੀ ਜਿਹੇ ਆ ਗਏ ਨਾ।
ਇਹ ਬੱਚੇ ਨੇ ਜੀ। ਹਾਂ ਜੀ।
ਲੈ ਵੀ ਇਹ ਥੋੜੇ ਜਿਹੇ ਦੇਸੀ ਜਿਹੇ ਬੱਚੇ ਆ ਗਏ, ਤੁਹਾਨੂੰ ਪਹਿਲੀ ਦੱਸਦੀ ਆ ਨਾ। ਆਹ ਠੀਕ ਆ ਕੁਆਲਿਟੀ ਹੈ ਨਾ, ਇਹ ਠੀਕ ਆ ਬਈ। ਆਹ ਕੀ ਆ?
ਇਹ ਪੱਠ ਹੈ ਜੀ ਇਹ ਵੀ।
ਇਹ ਪੱਠ ਆ। ਇਹ ਕਿੰਨੇ ਮਹੀਨੇ ਦੀ ਹੋ ਗਈ?
ਇਹ ਤਿੰਨ ਕੁ ਮਹੀਨੇ ਦੀ ਹੈ।
ਲੈ ਵੀ ਇਹ ਤਿੰਨ ਕੁ ਮਹੀਨੇ ਦੀ ਪੱਠ ਹੋ ਗਈ। ਇਹਦੇ ਕਿੰਨੇ ਰੁਪਈਏ?
ਇਹਦੇ ਪਚਵੰਜਾ ਸੌ।
ਲੈ ਵੀ ਇਹਦਾ ਪਚਵੰਜਾ ਸੌ ਰੁਪਈਆ। ਤੇ ਇਹਨਾਂ ਦਾ ਦੋਨਾਂ ਦਾ?
ਬਸ ਇਹਨਾਂ ਦਾ ਹੀ ਪਚਵੰਜਾ ਪਚਵੰਜਾ ਸੌ ਹੀ ਹੈ।
ਇਹਨਾਂ ਦਾ ਪਚਵੰਜਾ ਵੀ ਆ, ਤਿੰਨਾਂ ਦਾ ਪਚਵੰਜਾ ਪਚਵੰਜਾ ਸੌ ਰੁਪਈਆ ਹੈਗਾ। ਆਹ ਕੀ ਨੇ ਦੋ?
ਇਹ ਵੀ ਪੱਠਾ ਹੈ, ਪੱਠੇ।
ਲੈ ਵੀ ਇਹ ਪੱਠਾਂ ਨੇ। ਠੀਕ ਆ, ਚਾਰੇ ਪੱਠਾ ਹੀ ਨੇ। ਲੈ ਵੀ ਚਾਰੇ ਪੱਠਾਂ ਲੈ ਕੇ ਆਇਆ ਬਾਈ ਹਨਾ।
ਹਾਂ ਜੀ ਹਾਂ।
ਆਹ ਥੋੜੀ ਜਿਹੀ ਦੇਸੀ ਜੀ ਹੈਗੀ।
ਇਹ ਦੇਸੀ ਹੈ ਜੀ।
ਹਾਂ, ਬਾਕੀ ਬਾਈ ਜੀ ਠੀਕ ਨੇ ਕੁਆਲਿਟੀ ਹਨਾ।
ਬਾਕੀ ਦਾ ਠੀਕ ਹੈ।
ਆਹ ਠੀਕ ਆ ਜੀ ਕੁਆਲਿਟੀ ਦੋਨਾਂ ਦੀ। ਠੀਕ ਆ ਵੀਰੇ, ਧੰਨਵਾਦ।
ਠੀਕ ਹੈ।
ਲੈ ਵੀ ਆਈ ਕਾ ਬਾਈ ਆਇਆ ਹੈਗਾ ਨਾ, ਗੱਲਬਾਤ ਕਰਦੇ ਆ। ਬਾਈ ਕੀ ਹਾਲ ਨੇ?
ਵਧੀਆ ਜੀ।
ਕਿੱਥੋਂ ਆਇਆ ਬਾਈ?
ਖੜਿਆਲ ਤੋਂ ਜੀ।
ਇਹ ਵੀ ਖੜਿਆਲ ਤੋਂ ਆਇਆ ਬਾਈ। ਆਹ ਕੀ ਹੈ ਬਾਈ? ਪੱਠ?
ਪੱਠਾ ਜੀ, ਹਾਂਜੀ।
ਇਹ ਪੱਠ ਆ ਗਿਆ ਨਾ। ਕਿੰਨੇ ਟਾਈਮ ਦੀ ਹੋ ਗਈ?
ਇਹ ਹੋਊਗੀ ਜੀ ਡੇਢ ਕੁ ਮਹੀਨੇ ਦੀ।
ਡੇਢ ਕੁ ਮਹੀਨੇ ਦੀ। ਥੱਲੇ ਛੱਡੀ ਮਾੜਾ ਜਿਹਾ। ਲੈ ਵੀ ਡੇਢ ਕੁ ਮਹੀਨੇ ਦੀ ਪੱਠ ਆ ਗਈ, ਦੇਖ ਸਕਦੇ ਹੋ ਨਾ। ਕਿੰਨੇ ਰੁਪਈਏ ਦੇ?
ਇਹ ਪੈਂਤੀ ਸੌ ਮੁੱਲ ਕਰਦੇ ਜੀ।
ਲੈ ਵੀ ਪੈਂਤੀ ਸੌ ਰੁਪਏ, ਸਿਰਫ ਪੈਂਤੀ ਸੌ ਰੁਪਏ ਦੀ ਹੈ ਬਾਈ ਹਨਾ। ਦੇਖ ਸਕਦੇ ਹੋ ਨਾ, ਕੁਆਲਿਟੀ ਤੁਹਾਡੇ ਸਾਹਮਣੇ ਆ ਵੀ, ਚਿੱਟੀ ਅੱਖਾਂ ਦੇ ਵਿੱਚ ਆ। ਸਿੰਗ ਆਉਣਗੇ ਕਿ ਨਾ ਇਹਦੇ?
ਸਿੰਗ ਤਾਂ ਨਹੀਂ ਆਉਂਦੇ ਮੈਨੂੰ ਤਾਂ ਲੱਗਦਾ ਜੀ।
ਸਿੰਗ ਨਹੀਂ ਆਉਂਦੇ?
ਨਾ ਨਾ ਜੀ, ਨਾ ਨਾ ਜੀ।
ਪੱਕਾ ਨਹੀਂ ਪਤਾ ਹੈਗਾ, ਪੱਕਾ ਨਹੀਂ ਪਤਾ। ਤੇ ਆਹ
ਇਹ ਹੋ ਗਈ ਜੀ ਦੋ ਮਹੀਨੇ ਦੀ।
ਲੈ ਇਹ ਹੋ ਗਈ ਦੋ ਮਹੀਨਿਆਂ ਦੀ, ਇਹ ਪੱਠ ਆ ਗਈ।
ਹਾਂਜੀ ਹਾਂਜੀ।
ਇਹਦੇ ਕਿੰਨੇ ਰੁਪਏ?
ਇਹਦਾ ਪੰਤਾਲੀ ਸੌ ਜੀ।
ਲੈ ਵੀ ਇਹਦਾ ਪੰਤਾਲੀ ਸੌ ਰੁਪਈਆ। ਦੇਖ ਸਕਦੇ ਹੋ ਬਾਈ, ਇੱਕ ਪੈਂਤੀ ਸੌ ਦੀ ਤੇ ਇੱਕ ਪੰਤਾਲੀ ਸੌ ਦੀ। ਇਹਦੇ ਸਿੰਗ ਹੈਗੇ ਨੇ, ਇਹਦੇ ਸਿੰਗ ਹੈਗੇ ਨੇ, ਉਹਦੀ ਗਾਰੰਟੀ ਨਹੀਂ ਹਜੇ ਕੋਈ।
ਹਾਂਜੀ। ਉਹਦੇ ਕੋਈ ਗਾਰੰਟੀ ਨਹੀਂ ਜੀ।
ਹਾਂ, ਉਹਦੀ ਹਜੇ ਕੋਈ ਗਾਰੰਟੀ ਨਹੀਂ ਬਾਈ ਕਹਿੰਦਾ। ਚੱਲ ਹੋਰ ਤਾਂ ਨਹੀਂ ਕੋਈ ਲੈ ਕੇ ਆਇਆ?
ਹੋਰ ਨਹੀਂ ਲੱਗਿਆ ਜੀ ਕੁਛ।
ਇਹ ਦੋ ਹੀ ਲੈ ਕੇ ਆਇਆ ਮੈਂ।
ਹਾਂਜੀ।
ਲੈ ਵੀ ਲੱਗਿਆ ਕੋਈ ਮੁੱਲ ਮਾਲਕ ਨਾ ਲੱਗੀ ਜਾਂਦਾ?
ਮੁੱਲ ਲੱਗੀ ਜਾਂਦਾ ਜੀ। ਹਾਂਜੀ।
ਚੱਲ ਕੋਈ ਨਾ, ਵੇਚ ਲਈਏ ਇਹਨੂੰ ਨਾ।
ਹਾਂਜੀ।
ਚੱਲ ਲੈ ਵੀ ਆ ਬਾਈ ਨਾਲ ਗੱਲਬਾਤ ਕਰ ਦਿਆਂਗੇ। ਬਾਈ ਆਇਆਗਾ ਕਿੱਥੋਂ ਬਾਈ?
ਕਲਾਰਾਂ ਤੋਂ।
ਕਲਾਰਾਂ ਤੋਂ। ਲੈ ਵੀ ਕਲਾਰਾਂ ਤੋਂ ਆਇਆਗਾ। ਬੱਕਰਾ ਬਾਈ ਇਹ ਕਿੰਨੇ ਟਾਈਮ ਦਾ ਹੋ ਗਿਆ?
ਹਾਂ ਜੀ। ਇਹ ਤਿੰਨ ਸਾਢੇ ਤਿੰਨ ਮਹੀਨੇ ਦਾ ਜੀ।
ਲੈ ਵੀ ਤਿੰਨ ਸਾਢੇ ਤਿੰਨ ਮਹੀਨੇ ਦਾ ਬੱਚਾ, ਜੈਡ ਬਲੈਕ ਆ ਨਾ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਬਾਈ। ਕੀ ਮੰਗਿਆਗਾ?
ਇਹਦਾ ਵੀ ਸਾਢੇ ਪੰਜ ਹਜ਼ਾਰ।
ਇੱਕੇ ਲੈ ਕੇ ਆਏਗਾ?
ਹਾਂ, ਨਾ ਦੋ ਲੈ ਕੇ ਆਇਆ ਤੇ ਇੱਕ ਤਾਂ ਵਿਕ ਗਿਆ।
ਇੱਕੇ ਦੋ ਲੈ ਕੇ ਆਏ, ਇੱਕ ਵੇਚਤਾ।
ਹਾਂ, ਇਹ ਸਾਢੇ ਪੰਜ।
ਕਿੰਨੇ ਰੁਪਏ ਕਿਹਾ ਇਹਦੇ? ਲੈ ਵੀ ਸਾਢੇ ਪੰਜ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਮਾਨਤਾਨ ਕਰ ਲੇਗਾ।
ਹਾਂ ਹਾਂ, ਕਰਦਾ ਜੀ।
ਲੈ ਵੀ ਬਾਕੀ ਇਹਦਾ ਬਾਈ ਮੌਕੇ ਤੇ ਮਾਨਤਾਨ ਕਰ ਲਾਂਗੇ। ਦੇਖ ਸਕਦੇ ਹੋ ਨਾ, ਤੁਹਾਡੇ ਸਾਹਮਣੇ ਆ ਬੱਚਾ ਬਾਈ। ਠੀਕ ਆ ਬਾਈ, ਧੰਨਵਾਦ ਬਾਈ। ਤੇ ਕਾ ਬਾਈ ਹੈਗਾ, ਇਹ ਨਾਲ ਗੱਲਬਾਤ ਕਰਦੇ ਆ। ਗਿਆਨੀ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਬਾਈ?
ਸਤਿ ਸ੍ਰੀ ਅਕਾਲ ਬਾਈ।
ਬਾਈ ਪਹਿਲਾਂ ਤਾਂ ਬਾਈ ਦਾ ਜੁਗਾੜ ਦੇਖੋ ਬਾਈ ਹਨਾ, ਟਰੈਕਟਰ ਦੇ ਮਾਂਗਰੀ ਪਾ ਲਿਆ ਬਾਈ। ਲੈ ਬਾਈ ਦੇਖ, ਮੋਟਰਸਾਈਕਲ ਤੇ ਔਖੇ ਨਾ ਚੱਕਣੇ।
ਪਰ ਮੋਟਰਸਾਈਕਲ ਤੇ ਚੱਕਣੇ ਔਖੇ ਸੀ ਬਾਈ ਯਾਰ। ਹਾਂ ਬਾਈ, ਮੰਡੇਰੇ ਕਲਾਂ ਤੋਂ।
ਕਿੱਥੋਂ ਆਇਆ ਬਾਈ? ਮੰਡੇਰ ਕਲਾਂ ਤੋਂ। ਠੀਕ ਆ ਬਾਈ। ਕਿੰਨੇ ਲੈ ਕੇ ਆਇਆ ਸੀਗਾ?
ਚਾਰ ਲੈ ਕੇ ਆਏ ਸੀ ਬਾਈ।
ਚਾਰ ਲੈ ਕੇ ਆਇਆ ਦੀ ਆ।
ਹਾਂ,
ਠੀਕ ਆ, ਦੋ ਵੇਚਤੇ,
ਤਿੰਨ ਵੇਚਦੇ, ਪੰਜ ਲੈ ਕੇ ਆਏ ਸੀ।
ਪੰਜ ਲੈ ਗਏ, ਤਿੰਨ ਵੇਚਤੇ ਆ।
ਇੱਕ, ਹਾਂ, ਇੱਕ ਇਹਦੇ ਨਾਲ ਦਾ ਕਾਲਾ ਸੀ।
ਇਹ ਕੀ ਕੀ ਨੇ?
ਇਹ ਬੱਕਰੇ ਨੇ ਬਾਈ ਦੋਨੇ, ਉਹ ਵੀ ਬੱਕਰੇ ਸੀਗੇ।
ਦੋਏ ਬੱਕਰੇ ਨੇ। ਕਿੰਨੇ ਕਿੰਨੇ ਮਹੀਨੇ ਦੇ ਹੋ ਗਏ ਇਹ?
ਇਹ ਪੰਜ ਪੰਜ ਮਹੀਨੇ ਦੇ ਹੋ ਗਏ ਬਾਈ।
ਇਹ ਪੰਜ ਪੰਜ ਮਹੀਨੇ ਦੇ ਹੋ ਗਏ। ਚੰਗੀ ਕੁਆਲਿਟੀ ਹੈ ਨਾ ਇਹ, ਨੱਕ ਨੁੱਕ ਚੰਗਾ ਗਾ ਬਾਈ, ਦੇਖ ਸਕਦੇ ਪਲੇ ਹੋਏ ਨੇ ਵਧੀਆ।
ਹਾਂ ਬਾਈ,
ਖੱਸੀ ਤਾਂ ਨਹੀਂ ਹੈਗੇ?
ਨਾ ਖੱਸੀ ਨਹੀਂ ਹੈਗੇ ਬਾਈ, ਆਂਡੂ ਨੇ।
ਲੈ ਵੀ ਖੱਸੀ ਨੇ ਹੈਗੇ, ਆਂਡੂ ਨੇ ਬਾਈ। ਪੰਜ ਪੰਜ ਮਹੀਨੇ ਦਾ ਕਿਹਾ ਹੈਗਾ ਨਾ?
ਹਾਂ ਬਾਈ,
ਲੈ ਪੰਜ ਪੰਜ ਕੁ ਮਹੀਨੇ ਦੇ ਕਿਹਾ ਹੈਗਾ। ਕਿੰਨੇ ਕਿੰਨੇ ਰੁਪਈਆਂ ਦੇ?
ਰੁਪਈਏ ਤਾਂ ਬਾਈ ਨੌ ਨੌ ਹਜ਼ਾਰ ਮੰਗਦੇ ਆ
ਲੈ ਵੀ ਰੁਪਈਆ ਨੌ ਨੌ ਹਜ਼ਾਰ ਰੁਪਈਆ ਮੰਗਿਆ ਹੈਗਾ। ਦੇਖ ਸਕਦੇ ਹੋ ਬਾਈ, ਕੁਆਲਿਟੀ ਵਧੀਆ ਯਾਰ ਨਾ, ਲਮੇਟ ਲਮੂਟ ਵਧੀਆ ਹੈਗਾ। ਹੋਰ ਹੈਗਾ ਘਰੇ ਕੁਛ?
ਘਰੇ। ਹਾਂ ਬਾਈ, ਹਾਂ,
ਘਰੇ ਵੀ ਹੈਗੇ ਨੇ ਜੀ। ਠੀਕ ਆ, ਨੰਬਰ ਬੋਲ ਦੇ ਚੱਲ ਜੇ ਕਿਸੇ ਨੇ ਲੈਣਾ ਹੋਊਗਾ।
ਪਚਾਨਵੇਂ ਨੌ ਛੱਬੀ ਅਠੱਤਰ ਨੌ ਸੌ ਅੱਸੀ ਬਾਈ।
ਠੀਕ ਆ ਬਈ। ਲਓ ਬਾਈ ਸੰਪਰਕ ਕਰ ਲਓ ਵੀਰ ਨਾਲ ਹਨਾ, ਜੇ ਕਿਸੇ ਨੇ ਬੱਕਰੇ ਲੈਣੇ ਹੋਣ। ਕੁਆਲਿਟੀ ਚੰਗੀ ਲੱਗੀ ਬਾਈ ਤਾਂ ਹੀ ਤੁਹਾਨੂੰ ਨੰਬਰ ਦੇਤਾ, ਕਰ ਲਓ ਸੰਪਰਕ ਵੀਰ ਦੇ ਨਾਲ। ਠੀਕ ਹੈ ਜੀ। ਲਓ ਜੀ ਬਾਈ ਜੀ, ਮੇਜਰ ਬਾਈ ਦੇ ਕੋਲੇ ਆ ਗਏ ਤੇ ਮੇਜਰ ਬਾਈ ਕੋਲੇ ਦੋ ਚਾਰ ਤੇ ਦੋ ਛੇ ਸੱਤ ਬੱਚੇ ਰਹਿ ਗਏ। ਕਿਉਂ ਮੇਜਰ, ਕੀ ਹਾਲ ਚਾਲ ਨੇ ਬਾਈ?
ਵਧੀਆ ਵੀਰੇ, ਪਹਿਲਾਂ ਤਾਂ ਸਾਰੇ ਚੈਨਲ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਧੰਨਵਾਦ ਤਰਸੇਮ ਤੁਹਾਡਾ ਵੀਰੇ ਬਹੁਤ ਬਹੁਤ, ਜਿਹੜੀ ਲੋਕਾਂ ਨੂੰ ਸੀਖ ਮਿਲ ਰਹੀ ਆ, ਮੇਰੀ ਪਬਲਿਕ ਨੂੰ ਸਿੱਖਣ ਨੂੰ ਮਿਲਦਾ ਤੁਹਾਡੇ ਚੈਨਲ ਮਾਧਿਅਮ ਰਾਹੀਂ, ਨੌਲੇਜ ਵੱਧ ਰਹੀ ਆ।
ਧੰਨਵਾਦ ਬਾਈ ਜੀ। ਠੀਕ ਆ ਜੀ,
ਬਾਕੀ ਹਾਂਜੀ,
ਧੰਨਵਾਦ। ਲੈ ਆ ਜਾ, ਆਹ ਦਿਖਾ ਪਹਿਲਾਂ ਸ਼ੇਰਾ ਬਾਈ, ਤੁਹਾਨੂੰ ਸ਼ੇਰੇ ਬੱਚੇ ਦਿਖਾਉਣੇ ਆ ਪਹਿਲਾਂ ਤਾਂ। ਪਹਿਲਾਂ ਸ਼ੇਰਾ, ਫਿਰ ਕਾਲਾ, ਫਿਰ ਨਾਗਰਾ, ਹਰੇਕ ਤਰ੍ਹਾਂ ਦਾ ਬੱਚਾ ਮੇਜਰ ਬਾਈ ਕੋਲੇ। ਕਿੰਨੇ ਟਾਈਮ ਦਾ ਬੱਚਾ ਹੋ ਗਿਆ ਇਹ?
ਇਹ ਵੀਰੇ ਤਿੰਨ ਮਹੀਨਿਆਂ ਦਾ।
ਲੈ ਵੀ ਤਿੰਨ ਮਹੀਨੇ ਦਾ ਬੱਚਾ ਹਨਾ, ਚੈੱਕ ਕਰੋ ਕੁਆਲਿਟੀ।
ਸ਼ੇਰਾ ਬੱਚਾ ਬਾਈ। ਇਹ ਬੱਕਰਾ ਕਿ ਪੱਠਾ ਹੈ?
ਬੱਕਰਾ ਵੀਰੇ।
ਲੈ ਬੱਕਰਾ ਕਿੰਨੇ ਰੁਪਈਆਂ ਦਾ ਉਹ?
ਕਰ ਲਾਂਗੇ ਤਰਸੇਮ ਵੀਰੇ, ਕੋਈ ਨਾ ਮੌਕੇ ਤੇ।
ਮੌਕੇ ਤੇ ਕਰ ਲੈਣਗੇ ਨਾ ਬਾਈ। ਇਹ ਬੱਚਾ ਕਿੰਨੇ ਮਹੀਨੇ ਦਾ ਹੋ ਗਿਆ?
ਇਹਦਾ ਵੀਰੇ ਮਹੀਨੇ ਦਾ ਹੀ ਆ ਜੇ।
ਲੈ ਵੀ ਮਹੀਨੇ ਕੁ ਦਾ ਬੱਚਾ ਨਾ, ਚੈੱਕ ਕਰੋ ਕੁਆਲਿਟੀ ਕਿਵੇਂ ਲੱਗ ਰਹੀ ਹੈਗੀ। ਕੰਨ ਕੁੰਨ ਦੇਖ ਸਕਦੇ ਹੋ ਬਈ, ਕਾਫੀ ਹਾਈਟ ਦੇ ਵਿੱਚ ਆ, ਚਿ- ਚਿੱਟੀਆਂ ਅੱਖਾਂ 'ਚ ਆ?
ਹਾਂਜੀ,
ਚਿੱਟੀਆਂ ਅੱਖਾਂ 'ਚ ਆ ਬਾਈ, ਦੇਖ ਸਕਦੇ ਹੋ। ਮਤਲਬ ਇਹ ਬੱਚਾ ਕਹਿ ਰਹੀ ਆ ਨਾ ਇਹ।
ਕਹਿ ਰਹੀ ਆ ਜੀ, ਦੇਖੋ।
ਲੈ ਵੀ ਸਹੀ ਗੱਲ ਆ, ਮੋਟੀ ਹੱਡੀ ਦਾ ਬੱਚਾ ਨਾ, ਲੱਗ ਰਿਹਾ ਵੀ ਬੱਚਾ ਕੁਛ ਹੈਗਾ ਹੈਗਾ।
ਹਾਂਜੀ ਹਾਂਜੀ,
ਲੈ ਵੀ ਹੋਰ ਦਿਖਾ ਦਿੱਤਾ ਵੀ ਰੇਟ ਬਾਈ ਤੁਸੀਂ ਫੋਨ ਤੇ ਕਰ ਲਿਓ ਬਾਈ ਨਾਲ। ਇਹ ਬੱਚਾ ਵੱਡਾ ਆ ਗਿਆ ਥੋੜਾ ਜਿਹਾ ਨਾ।
ਦੇਖੋ ਜੀ। ਹਾਂਜੀ, ਇਹ ਵੀਰੇ ਛੇ ਮਹੀਨਿਆਂ ਦਾ।
ਇਹ ਕਿੰਨੇ ਮਹੀਨੇ ਦਾ ਹੋ ਗਿਆ? ਲੈ ਵੀ ਇਹ ਬੱਚਾ ਆ ਗਿਆ ਛੇ ਕੁ ਮਹੀਨੇ ਦਾ, ਦੇਖ ਸਕਦੇ ਹੋ ਬਾਈ। ਕੁਆਲਿਟੀ ਚੰਗੀ ਆ ਬਾਈ, ਨੱਕ ਸਿੰਗ ਚੈੱਕ ਕਰ ਸਕਦੇ ਹੋਗੇ। ਇਹ ਬੱਕਰਾ ਗਾ ਇਹ?
ਬੱਕਰਾ ਵੀਰੇ।
ਪੱਠ ਨਹੀਂ ਆਈ ਕੋਈ ਯਾਰ?
ਪੱਠਾਂ ਬਈ ਹੈਗੀਆਂ ਨੇ ਪੱਠਾਂ ਤਰਸੇਮ, ਅੱਜ ਸਤਾਰਾਂ ਪੱਠਾਂ ਦੀਆਂ ਵੀਰੇ ਸਾਰੀਆਂ ਸੇਲ ਹੋ ਗਈਆਂ।
ਸਤਾਰਾਂ ਪੱਠਾਂ। ਲੈ ਵੀ ਪੱਠਾਂ ਸਾਰੀਆਂ ਸੇਲ ਕਰਦੇ ਹੋਏ ਨੇ, ਕਾਫੀ ਬੱਚੇ ਲੈ ਕੇ ਆਏ ਸੀ ਬਾਈ ਇਹ।
ਹਾਂਜੀ,
ਇਹ ਕੀ ਆ, ਬੱਕਰਾ ਗਾ ਇਹ?
ਇਹ ਬੱਕਰਾ ਵੀਰੇ।
ਲੈ ਵੀ ਇਹ ਵੀ ਬੱਕਰਾ ਹਨਾ, ਨਾਗਰਾ ਬੱਕਰਾ ਬਾਈ, ਦੇਖ ਸਕਦੇ ਹੋ, ਕੁਆਲਿਟੀ ਚੈੱਕ ਕਰੋ।
ਹਾਂਜੀ,
ਲੈ ਬਾਈ ਇਹ ਕਿੰਨੇ ਮਹੀਨੇ ਦਾ ਹੋ ਗਿਆ?
ਇਹ ਵੀਰੇ ਢਾਈ ਕੁ ਮਹੀਨਿਆਂ ਦਾ।
ਤੇ ਆ ਚਿੱਟਾ ਜਿਹਾ ਮੱਖੀ ਚੀਨਾ ਹੈਂ?
ਇਹ ਵੀਰੇ ਪੱਠਾ, ਇਹ ਪੱਠਾ ਵੀਰੇ ਮੱਖੀ ਚੀਨੀ।
ਲੈ ਵੀ ਇਹ ਪਾਠਾ ਮੱਖੀ ਚੀਨੀ, ਇਹ ਕਿੰਨੇ ਮਹੀਨੇ ਦੇ ਹੋ ਗਏ? ਛੱਡ ਦੇ ਬਸ, ਛੱਡ ਦੇ।
ਇਹ ਤਾਂ ਵੀਰੇ ਐ ਮੰਨ ਕੇ ਚੱਲੋ ਵੀ ਸਾਲ ਦੇ ਨੇੜੇ ਹੀ ਹੋਣ ਵਾਲੀ ਆ ਵੀਰੇ।
ਲੈ ਵੀ ਸਾਲ ਦੇ ਨੇੜੇ ਆਉਣ ਵਾਲੇ ਆ ਨਾ। ਇਹਨੇ ਹਾਈਟ ਨਹੀਂ ਕਰੀ ਮੇਜਰ ਹਜੇ।
ਹਾਂਜੀ, ਇਹ ਵੀਰੇ ਮੇਰੇ ਨਾਲ ਹੁੰਦਾ ਮੁੰਡਾ, ਇਹ ਉਹਦੀ ਆ ਇਹ।
ਹਾਂ ਅੱਛਾ
ਇਹ ਐ ਨਹੀਂ ਪਤਾ ਵੀਰੇ ਵੀ ਉਹਦੀ ਖਰੀਦੀ ਸੀ ਜਾਂ ਕਿਵੇਂ ਸੀਗੀ।
ਠੀਕ ਆ, ਤਾਂ ਹੀ ਹਾਈਟ ਘੱਟ ਕਰੀ ਆ ਨਾ।
ਹਾਂ ਹਾਂ ਜੀ, ਹਾਂ
ਤੇ ਬਈ ਜੋ ਹੈਗਾ ਸੋ ਹੈਗਾ।
ਹਾਂ ਜੀ, ਆਪਾਂ ਜਿਹੜਾ ਕੁਛ ਉਹ ਅੱਖਾਂ ਦੇ ਸਾਹਮਣੇ ਆਪਾਂ ਤਰਸੇਮ, ਉਹ ਝੂਠ ਤਫਾਨ ਵਾਲਾ ਕੰਮ ਨਹੀਂ ਹੈਗਾ ਵੀਰੇ।
ਹਾਂ, ਅੱਖਾਂ ਸਾਹਮਣੇ ਹੋਊਗਾ। ਤੇ ਇਹ ਬੱਚਾ ਲੈ ਵੀ ਇਹ ਪੱਠ ਆ ਗਈ, ਦੇਖ ਸਕਦੇ ਹੋ ਬਈ।
ਇਹ ਪੱਠਾ ਵੀਰੇ,
ਦੇਖ ਇਹ ਕਿੰਨੇ ਮਹੀਨੇ ਦੀ ਪੱਠ?
ਇਹ ਵੀਰੇ ਤਿੰਨ ਕੁ ਮਹੀਨਿਆਂ ਦੀ ਆ।
ਲੈ ਵੀ ਤਿੰਨ ਕੁ ਮਹੀਨੇ ਪੱਠ ਆ ਗਈ, ਲਾਲ ਅੱਖਾਂ ਦੇ ਵਿੱਚ ਆ ਨਾ, ਚੈੱਕ ਕਰੋ। ਤੇ ਲਓ ਜੀ ਬਾਈ, ਜੇ ਕਿਸੇ ਵੀ ਮੇਰੇ ਬਾਈ ਨੇ ਕੁਝ ਵੀ ਖਰੀਦਣਾ ਹੋ ਤਾਂ ਸੰਪਰਕ ਕਰ ਲਿਓ, ਨੰਬਰ ਦੇ ਦੇ ਮੇਜਰ ਬਾਈ।
ਅਠਾਨਵੇਂ ਸੱਤ ਅਠਾਹਠ ਵੀਰੇ ਪੈਂਹਠ ਤਿੰਨ ਸੌ ਚਾਲੀ, ਅਠਾਨਵੇਂ ਸੱਤ ਅਠਾਹਠ ਵੀਰੇ ਪੈਂਹਠ ਤਿੰਨ ਸੌ ਚਾਲੀ ਵੀਰੇ ਮੇਰਾ ਨੰਬਰ ਆ ਇਹ।
ਹੋਰ ਠੀਕ ਹੈ ਮੇਜਰ ਬਾਈ
ਜਦੋਂ ਮਰਜ਼ੀ ਵੀਰੇ, ਚਾਹੇ ਰਾਤ ਨੂੰ ਜੇ ਖੰਘ ਦੀ ਦਵਾਈ ਲੈਣੀ ਆ ਬਾਈ, ਉਹ ਵੀ ਆਪਣੇ ਤੋਂ ਮਿਲਦੀ ਆ, ਖੰਘ ਦੀ, ਸੀਂਢੀ ਦੀ।
ਜੀ। ਉਹ ਵੀ ਹੈਗੀ ਹੈ ਜੀ, ਠੀਕ ਹੈ ਜੀ, ਠੀਕ ਆ,
ਇੱਕ ਮੇਰੀ ਵੀਰਾਂ ਨੂੰ ਹੋਰ ਵੀਡੀਓ ਰਾਹੀਂ ਬੇਨਤੀ ਆ ਹੱਥ ਬੰਨ੍ਹ ਕੇ, ਜਾਂ ਖੰਘ ਦੀ ਦਵਾਈ ਵੀਰੇ ਮੇਰੇ ਕੋਲੋਂ ਮਿਲੂਗੀ ਜਾਂ ਆਪਣੇ ਇੱਧਰ ਬਾਈ ਕੋਲੋਂ, ਰੰਧਾਵੇ ਕੋਲੋਂ।
ਹਾਂਜੀ
ਸਾਡੇ ਦੋ ਹੀ ਕਾਊਂਟਰ ਨੇ ਵੀਰੇ।
ਠੀਕ ਹੈ ਜੀ,
ਬਾਅਦ ਚ ਸਾਨੂੰ ਲਾਂਭਾ ਨਾ ਦਿਓ ਬਾਈ ਬਣ ਕੇ ਵੀ ਅਸੀਂ ਨੇ ਉੱਥੋਂ ਦਵਾਈ ਲਈ ਤੀ, ਸਾਨੂੰ ਰਿਜ਼ਲਟ ਨਹੀਂ ਮਿਲਿਆ, ਉਹਦੇ ਅਸੀਂ ਜ਼ਿੰਮੇਦਾਰ ਨਹੀਂ ਹੈਗੇ ਵੀਰੇ।
ਠੀਕ ਆ,
ਦੋ ਹੀ ਕਾਊਂਟਰ ਨੇ, ਜਾਂ ਰੰਧਾਵੇ ਵੀਰ ਕੋਲੋਂ ਲੌਂਗੋਵਾਲ ਤੋਂ ਮਿਲੂਗੀ ਜਾਂ ਮੇਰੇ ਕੋਲੋਂ ਕਿਸੇ ਵੀ ਮੰਡੀ ਤੋਂ ਮਿਲ ਜੂਗੀ ਵੀਰੇ।
ਠੀਕ ਆ ਜੀ।
ਹਾਂ, ਹੋਰ ਸਾਡਾ ਕਿਤੇ ਵੀ ਕੋਈ ਕਾਊਂਟਰ ਨਹੀਂ ਵੀਰੇ ਦਵਾਈ ਦਾ।
ਲਓ ਜੀ ਬਾਈ ਜੀ, ਕਰ ਲਿਓ ਬਾਈ ਨਾਲ ਸੰਪਰਕ ਜੇ ਖੰਘ ਦੀ ਦਵਾਈ ਖਰੀਦਣੀ ਹੋਊਗੀ ਬੱਕਰੀਆਂ ਵਾਸਤੇ ਨਾ, ਬੱਚਿਆਂ ਵਾਸਤੇ ਨਾ।
ਹਾਂਜੀ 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 ਹਾਂ,
ਬਾਕੀ ਜੇ ਬਾਈ ਜੀ ਬੱਚੇ ਵੀ ਖਰੀਦਣੇ ਹੋ ਤਾਂ ਤੁਸੀਂ ਜੋ ਵੀ ਵੀਡੀਓ ਦੇ ਵਿੱਚ ਬੱਚੇ ਦਿਖਾਏ ਗਏ ਨੇ ਤੁਸੀਂ ਖਰੀਦ ਸਕਦੇ ਹੋਗੇ, ਸਕਰੀਨ ਦੇ ਉੱਪਰ ਨੰਬਰ ਦੇ ਦਾਂਗੇ। ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਜੀ।